ਉਹ ਕਿਵੇਂ ਆ ਕਵਾਲਿਆ? ਦਿਲਾਂ ਦਿਆ ਬਾਲਿਆ।
ਠੀਕ ਆ ਸਰਪੰਚ, ਕਿਵੇਂ ਆ?
ਵਧੀਆ। ਕੀ ਕਰਦਾ? ਆਪਾਂ ਬਠਿੰਡੇ ਚੱਲੇ ਆਈਏ ਯਾਰ।
ਕਿਵੇਂ, ਕੀ ਕੰਮ ਪੈ ਗਿਆ?
ਉਹ ਯਾਰ, ਕੱਲ ਨੂੰ ਮੈਂ ਜਾਣਾ ਲੁਧਿਆਣੇ ਵਿਆਹ।
ਅੱਛਾ।
ਉਹ ਕਿਵੇਂ ਆ ਕਵਾਲਿਆ? ਦਿਲਾਂ ਦਿਆ ਬਾਲਿਆ।
ਠੀਕ ਆ ਸਰਪੰਚ, ਕਿਵੇਂ ਆ?
ਵਧੀਆ। ਕੀ ਕਰਦਾ? ਆਪਾਂ ਬਠਿੰਡੇ ਚੱਲੇ ਆਈਏ ਯਾਰ।
ਕਿਵੇਂ, ਕੀ ਕੰਮ ਪੈ ਗਿਆ?
ਉਹ ਯਾਰ, ਕੱਲ ਨੂੰ ਮੈਂ ਜਾਣਾ ਲੁਧਿਆਣੇ ਵਿਆਹ।
ਅੱਛਾ।
ਤੇ ਉਹ ਇੱਕ ਬੈਲਟ ਜੀ ਆਉਂਦੇ ਆ, ਉਹਦੇ ਨਾਲ ਬੰਦਾ ਲੱਗਦਾ ਫਿੱਟ ਫੋਟ ਪੂਰਾ।
ਉਹ ਫਿੱਟ ਫੋਟ ਨਹੀਂ ਹੁੰਦਾ, ਫਿੱਟ ਹੁੰਦਾ।
ਫਿੱਟ ਹੁੰਦਾ, ਚੱਲ ਕੁਛ ਹੀ ਹੁੰਦਾ। ਤੇ ਆਪਾਂ ਉਹ ਲੈ ਕੇ ਆਉਂਦੇ ਆ, ਉਹਦਾ ਢੱਡ ਚੱਲ ਜੂ।
ਤੈਨੂੰ ਬੈਲਟ ਦੀ ਲੋੜ ਨਹੀਂ ਹੈਗੀ, ਤੈਨੂੰ ਉੱਠ ਵਾਲੇ ਛਿਪਕਲੇ ਦੀ ਲੋੜ ਆ।
ਉਹ ਕਿਵੇਂ ਆ ਕਵਾਲਿਆ? ਦਿਲਾਂ ਦਿਆ ਬਾਲਿਆ।
ਠੀਕ ਆ ਸਰਪੰਚ, ਕਿਵੇਂ ਆ?
ਵਧੀਆ। ਕੀ ਕਰਦਾ? ਆਪਾਂ ਬਠਿੰਡੇ ਚੱਲੇ ਆਈਏ ਯਾਰ।
ਕਿਵੇਂ, ਕੀ ਕੰਮ ਪੈ ਗਿਆ?
ਉਹ ਯਾਰ, ਕੱਲ ਨੂੰ ਮੈਂ ਜਾਣਾ ਲੁਧਿਆਣੇ ਵਿਆਹ।
ਅੱਛਾ।
ਤੇ ਉਹ ਇੱਕ ਬੈਲਟ ਜੀ ਆਉਂਦੇ ਆ, ਉਹਦੇ ਨਾਲ ਬੰਦਾ ਲੱਗਦਾ ਫਿੱਟ ਫੋਟ ਪੂਰਾ।
ਉਹ ਫਿੱਟ ਫੋਟ ਨਹੀਂ ਹੁੰਦਾ, ਫਿੱਟ ਹੁੰਦਾ।
ਫਿੱਟ ਹੁੰਦਾ, ਚੱਲ ਕੁਛ ਹੀ ਹੁੰਦਾ। ਤੇ ਆਪਾਂ ਉਹ ਲੈ ਕੇ ਆਉਂਦੇ ਆ, ਉਹਦਾ ਢੱਡ ਚੱਲ ਜੂ।
ਤੈਨੂੰ ਬੈਲਟ ਦੀ ਲੋੜ ਨਹੀਂ ਹੈਗੀ, ਤੈਨੂੰ ਉੱਠ ਵਾਲੇ ਛਿਪਕਲੇ ਦੀ ਲੋੜ ਆ।
ਉਹ ਕਿਵੇਂ ਆ ਕਵਾਲਿਆ? ਦਿਲਾਂ ਦਿਆ ਬਾਲਿਆ।
ਠੀਕ ਆ ਸਰਪੰਚ, ਕਿਵੇਂ ਆ?
ਵਧੀਆ। ਕੀ ਕਰਦਾ? ਆਪਾਂ ਬਠਿੰਡੇ ਚੱਲੇ ਆਈਏ ਯਾਰ।
ਕਿਵੇਂ, ਕੀ ਕੰਮ ਪੈ ਗਿਆ?
ਉਹ ਯਾਰ, ਕੱਲ ਨੂੰ ਮੈਂ ਜਾਣਾ ਲੁਧਿਆਣੇ ਵਿਆਹ।
ਅੱਛਾ।
ਤੇ ਉਹ ਇੱਕ ਬੈਲਟ ਜੀ ਆਉਂਦੇ ਆ, ਉਹਦੇ ਨਾਲ ਬੰਦਾ ਲੱਗਦਾ ਫਿੱਟ ਫੋਟ ਪੂਰਾ।
ਉਹ ਫਿੱਟ ਫੋਟ ਨਹੀਂ ਹੁੰਦਾ, ਫਿੱਟ ਹੁੰਦਾ।
ਫਿੱਟ ਹੁੰਦਾ, ਚੱਲ ਕੁਛ ਹੀ ਹੁੰਦਾ। ਤੇ ਆਪਾਂ ਉਹ ਲੈ ਕੇ ਆਉਂਦੇ ਆ, ਉਹਦਾ ਢੱਡ ਚੱਲ ਜੂ।
ਤੈਨੂੰ ਬੈਲਟ ਦੀ ਲੋੜ ਨਹੀਂ ਹੈਗੀ, ਤੈਨੂੰ ਉੱਠ ਵਾਲੇ ਛਿਪਕਲੇ ਦੀ ਲੋੜ ਆ।
ਇਹ ਸ਼ਰਾਰਤੀ ਬੱਚਾ ਲੈ ਨਹੀਂ ਖਿਲਾਉਂਦੀ ਨਾ ਜਾ ਬੰਦ ਕਰ। ਇਹਨੂੰ ਕਹਿੰਦੇ ਆ ਬਚਪਨਾ। ਲੈ ਫੋਟੋਆਂ ਪਿੱਛੇ ਲੋਕ ਭੱਜੇ ਫਿਰਦੇ ਤੇ ਇਹ ਫੋਟੋ ਕਰਾਉਂਦੀ ਲੋਕੀ। ਓਏ।
ਖਾਂਦੀ ਹੁੰਦੀ ਆ ਦੇਖੀ।
ਕਿਵੇਂ ਕਿਵੇਂ ਖਾਣਾ ਹੁੰਦਾ ਓਏ? ਦੱਸੀ ਦੱਸੀ, ਕਿਵੇਂ ਖਾਣਾ ਹੁੰਦਾ ਓਏ? ਦੱਸੀ। ਆ ਲੈ ਭਾਈ, ਇਹ ਕੌਂਡੀ ਕਿਵੇਂ ਖਾਣਾ ਹੁੰਦਾ ਓਏ?
ਤਾਂ ਉਹ ਨਹੀਂ ਮੂੰਹ
ਕਿਵੇਂ ਕਿਵੇਂ ਖਾਣਾ ਹੁੰਦਾ ਦੱਸੀ। ਇਹ ਹੁਣ ਮੂੰਹ ਲੁਕਾਉਂਦੀ ਫਿਰਦੀ ਆਪਦੇ ਨੇ। ਵੀਡੀਓ ਤੇਰੀ ਬਣਾ ਲਈ ਬਸ ਹੁਣ। ਇਹ ਸਾਡਾ ਪੁੱਤ ਹੈ ਅਨੁਪ੍ਰੀਤ, ਸਾਡੇ ਕਾਲੇ ਦੀ ਗੁੜੀ ਐ, ਸਾਡੇ ਛੋਟੇ ਭਰਾ ਦੀ। ਲੈ ਬਚਪਨ ਇਹਨੂੰ ਕਹਿੰਦੇ। ਲੈ ਸੌਂਗੀ ਆਪਦੇ ਜਨ ਸੌਂਗੀ। ਲੈ ਭਾਈ, ਸਾਡੀ ਕੁੜੀ ਪਿਆਰੀ ਲੱਗੀ ਤਾਂ ਇੱਕ ਕਮੈਂਟ ਤੇ ਲਾਇਕ ਜ਼ਰੂਰ ਕਰ ਦਿਓ। ਲਾਇਕ ਤਾਂ ਕਰ ਹੀ ਦਿਓ ਜੇ ਤੁਹਾਨੂੰ ਸਾਡੀ ਕੁੜੀ ਪਿਆਰੀ ਲੱਗੀ।